ਅੱਜ ਸਾਡੀ ਬਹੁਤ ਹੀ ਇੱਥੇ ਕਾਮਯਾਬ ਮੀਟਿੰਗ ਹੋਈ ਹੈ, ਜਿਸ ਵਿੱਚ ਵਕੀਲ ਸਾਹਿਬਾਨ ਨੇ ਸ਼ਿਰਕਤ ਕੀਤੀ ਹੈ। ਹੈ ਤਾਂ ਹਾਕੀ ਦਾ ਵਿਸ਼ਾ ਸੀ, ਪਰ ਵਕੀਲ ਸਾਹਿਬਾਨ ਨੇ ਸਾਰਿਆਂ ਨੇ ਆਪਣਾ ਹਾਕੀ ਦੀ ਰੁਚੀ, ਕਿਉਂਕਿ ਜਗਤਾਰ ਸਿੰਘ ਮੈਮੋਰੀਅਲ ਜਿਹੜਾ ਹਾਕੀ ਟੂਰਨਾਮੈਂਟ ਹੈ, ਜਗਤਾ ਸਰਦਾਰ ਜਗਤਾਰ ਸਿੰਘ ਖੁਦ ਵਕੀਲਾਂ ਦੇ ਪ੍ਰਧਾਨ ਰਹਿ ਚੁੱਕੇ ਹਨ, ਤਿੰਨ ਵਾਰ ਪ੍ਰਧਾਨ ਰਹੇ, ਇੱਕ ਸਪੋਰਟਸਮੈਨ ਵੀ ਸੀ, ਵਕੀਲ ਵੀ ਸੀਗੇ, ਅਤੇ ਇਸ ਕਰਕੇ ਵਕੀਲਾਂ ਦਾ ਇਸ ਟੂਰਨਾਮੈਂਟ ਨੂੰ ਸਪੋਰਟ ਕਰਨਾ, ਇਸ 'ਚ ਭਾਗ ਲੈਣਾ, ਇਸ 'ਚ ਆਪਣਾ ਹਿੱਸੇਦਾਰੀ ਕਰਨੀ, ਇਹ ਇੱਕ ਬਹੁਤ ਇੱਕ ਸੁਭਾਵਿਕ ਗੱਲ ਹੈ। ਸੋ ਮੈਂ ਸਾਰੇ ਵਕੀਲਾਂ ਦਾ ਇੱਥੇ ਆਉਣ 'ਤੇ ਮੈਂ ਨਿੱਘਾ ਸਵਾਗਤ ਕਰਦਾ ਹਾਂ ਅਤੇ ਉਹਨਾਂ ਦੇ ਟੂਰਨਾਮੈਂਟ ਦੇ ਵਿੱਚ ਸ਼ਾਮਲ ਹੋਣ ਨਾਲ ਇੱਕ ਟੂਰਨਾਮੈਂਟ ਨੂੰ ਨਵਾਂ ਬਲ ਮਿਲੇਗਾ ਅਤੇ ਇਹ ਹੋਰ ਕਾਮਯਾਬੀ 'ਤੇ ਜਾਵੇਗਾ। ਅਤੇ ਅੱਜ ਦੀ ਸਾਡੀ ਮੀਟਿੰਗ ਇਹੀ ਸੀਗੀ ਵੀ ਟੂਰਨਾਮੈਂਟ ਦੀਆਂ ਤਿਆਰੀਆਂ ਮੁਤੱਲਕ ਕੋਈ ਚੀਜ਼ ਕਮੀ ਪੇਸ਼ੀ ਰਹਿ ਜਾਂਦੀ ਹੈ, ਕੋਈ ਵਕੀਲਾਂ ਨੂੰ ਹੋਰ ਸਮਾਜ ਦੇ ਵਰਗਾਂ ਨੂੰ ਕਿਵੇਂ ਜੋੜਨਾ ਹੈ, ਉਸ ਮੁਤੱਲਕ ਸਾਡੀ ਮੀਟਿੰਗ ਹੋਈ ਸੀ। ਸੋ ਬਹੁਤ ਹੀ ਕਾਮਯਾਬ ਮੀਟਿੰਗ ਰਹੀ ਹੈ। ਬਹੁਤ ਬਹੁਤ ਧੰਨਵਾਦ।
Singh Arora, advocate, district court Ludhiana. ਇੱਥੇ ਅੱਜ ਭਾਈ ਸਾਹਿਬ ਨੇ ਬੜੇ ਹੀ ਚਾਵਾਂ ਨਾਲ ਇਹ ਹੋਕੀ ਦੀ ਸੇਵਾ ਕਰਦੇ ਆ, ਉਹਨਾਂ ਨੇ ਬੁਲਾਇਆ ਸੀ। ਬੜਾ ਹੀ ਨਿੱਘਾ ਇਹਨਾਂ ਨੇ ਸਾਰਿਆਂ ਦਾ welcome ਵੀ ਕੀਤਾ ਅਤੇ ਬੜਾ ਇਹਨਾਂ ਨੂੰ ਐਪਰੀਸ਼ੀਏਟ ਵੀ ਅਸੀਂ ਕਰਦੇ ਹਾਂ ਵੀ ਇਹ ਇਸ ਕੰਮ 'ਚ ਬੜੇ ਚਾਅ ਨਾਲ ਬੜੇ ਕਈ ਸਾਲਾਂ ਤੋਂ ਲੱਗੇ ਹੋਏ। ਇਹਨਾਂ ਦੇ ਪਿਤਾ ਜੀ ਦੇ ਵੀ ਟਾਈਮ ਤੋਂ ਇਹ, ਉਹਨਾਂ ਤੋਂ ਬਾਅਦ ਇਹਨਾਂ ਦਾ ਚਾਅ ਸੀਗਾ, ਅੱਜ ਵੀ ਇਹ ਸੇਵਾ ਕਰ ਰਹੇ ਨੇ। ਸਾਡਾ ਵੀ ਫਰਜ਼ ਬਣਦਾ ਇਹਨਾਂ ਦੇ ਨਾਲ ਮੋਢੇ ਨਾਲ ਮੋਢਾ ਜੋੜ ਕੇ ਖੜ੍ਹਨ ਦਾ। ਧੰਨਵਾਦ।
ਨਾ ਤੁਹਾਡਾ ਜਿਹੜੀ ਅੱਜ
ਮੇਰਾ ਨਾਂ ਹੈ ਜੀ ਮਨੀਸ਼ ਮਾਨ ਐਡਵੋਕੇਟ। ਠੀਕ ਹੈ ਜੀ, ਅੱਜ ਅਸੀਂ ਇਕੱਠੇ ਹੋਏ ਹਾਂ ਜੀ ਹਾਕੀ ਦੀ ਸੇਵਾ ਲਈ। ਗੁਰਮਿੰਦਰ ਜੀ ਨੇ ਡਿਊਟੀ ਲਾਈ ਸੀਗੀ ਅਤੇ ਹੁਣ ਇਕੱਠੇ ਹੋ ਕੇ ਹਾਕੀ ਨੂੰ ਪ੍ਰਮੋਟ ਕਰਾਂਗੇ। ਸੋਲਾਂ ਤੋਂ ਵੀਹ ਟੂਰਨਾਮੈਂਟ ਚੱਲ ਰਿਹਾ ਜੀ, ਸਰਦਾਰ ਜਗਤਾਰ ਸਿੰਘ ਮੈਮੋਰੀਅਲ।
ਕੀ ਨਾਮ ਹੈ?
ਮੇਰਾ ਨਾਮ ਮਨਪ੍ਰੀਤ ਸਿੰਘ ਐਡਵੋਕੇਟ ਹੈ, ਮੈਂ ਲੁਧਿਆਣਾ ਡਿਸਟ੍ਰਿਕਟ ਕੋਰਟ 'ਚ ਪ੍ਰੈਕਟਿਸ ਕਰਦਾ ਅਤੇ ਅੱਜ ਅਸੀਂ ਇਕੱਠੇ ਹੋਏ ਹਾਂ ਜਿਹੜੇ ਗੁਰਿੰਦਰ ਜੀ ਜੀ ਟੂਰਨਾਮੈਂਟ ਔਰਗਨਾਈਜ਼ ਕਰ ਰਹੇ ਆ ਜੀ, ਉਸ ਮੁਤੱਲਕ ਅਸੀਂ ਅੱਜ ਪੇਸ਼ ਹੋਏ ਇੱਥੇ। ਅਤੇ ਸੋਲਾਂ ਦਸੰਬਰ ਦੋ ਹਜ਼ਾਰ ਪੱਚੀ ਤੋਂ ਵੀਹ ਦਸੰਬਰ ਦੋ ਹਜ਼ਾਰ ਪੱਚੀ ਤੱਕ ਕਰਵਾਇਆ ਜਾ ਰਿਹਾ ਜੀ ਟੂਰਨਾਮੈਂਟ ਅਤੇ ਵਧੀਆ ਸੇਧ ਮਿਲੂਗੀ ਜੀ।
ਲੋਕਾਂ ਨੂੰ ਕੀ ਮੈਸੇਜ ਦੇਣਾ ਚਾਹੁੰਦੇ ਹੋ?
ਲੋਕਾਂ ਨੂੰ ਇਹੀ ਮੈਸੇਜ ਆ ਕਿ ਆਪਣੇ ਬੱਚਿਆਂ ਨੂੰ ਵੀ ਪ੍ਰੇਰਿਤ ਕਰੋ ਹੋਕੀ ਖੇਡਣ ਲਈ, ਕੋਈ ਹੋਰ ਵੀ ਗੇਮ ਖੇਡਣ ਲਈ ਵੀ ਪ੍ਰੇਰਿਤ ਕਰੋ, ਨਸ਼ੇ ਪੱਤੇ ਤੋਂ ਦੂਰ ਰੱਖੋ ਅਤੇ ਸਾਡਾ ਸਲੋਗਨ ਇਹੀ ਹੈ ਕਿ ਪਲੇ ਹੋਕੀ ਸੇਵ ਹੋਕੀ।
ਜੀ, ਜਿਹੜੇ ਹਾਕੀ ਨਾਲ ਜੁੜੇ, ਕੀ ਕਹਿਣਾ ਚਾਹੁੰਦੇ?
ਮੇਰਾ ਨਾਮ ਬਲਰਾਜ ਸਿੰਘ ਕੁਲਾਰ ਆ, ਮੈਂ ਐਡਵੋਕੇਟ ਇੱਥੇ ਡਿਸਟ੍ਰਿਕਟ ਕੋਰਟ ਲੁਧਿਆਣਾ 'ਚ ਹਾਂ। ਜੋ ਇਹ ਅੱਜ ਹਾਕੀ ਦਾ ਉਪਰਾਲਾ ਕੀਤਾ ਗਿਆ, ਬ- ਬੜਾ ਵਧੀਆ ਉਪਰਾਲਾ ਕੀਤਾ ਗਿਆ, ਕਿਉਂਕਿ ਹਾਕੀ ਆਪਣੀ ਨੈਸ਼ਨਲ ਗੇਮ ਆ। ਬਾਕੀ ਗੇਮਾਂ ਦੇ ਨਾਲ ਨਾਲ ਆਪਾਂ ਨੂੰ ਇਹਨੂੰ ਵੀ ਪ੍ਰਮੋਟ ਕਰਨਾ ਚਾਹੀਦਾ ਵਾ। ਜੋ ਸਾਡੇ ਸਰਦਾਰ ਗੁਰਿੰਦਰਪ੍ਰੀਤ ਸਿੰਘ ਜੀ ਐਡਵੋਕੇਟ, ਇਹ ਬੜਾ ਵਧੀਆ ਉਪਰਾਲਾ ਹਰ ਸਾਲ ਕਰਦੇ ਆ। ਹੁਣ ਵੀ ਉਹਨਾਂ ਨੇ ਸਾਨੂੰ ਅੱਜ ਇਕੱਠੇ ਕਰਕੇ ਹਾਕੀ ਦੀਆਂ ਜੋ ਤਿਆਰੀਆਂ ਵਾਸਤੇ, ਜੋ ਟੂਰਨਾਮੈਂਟ ਦੀਆਂ ਤਿਆਰੀਆਂ ਲਈ ਅੱਜ ਬੜਾ ਵਧੀਆ ਉਪਰਾਲਾ ਕੀਤਾ। ਅੱਗੇ ਤੋਂ ਵੀ ਇੱਦਾਂ ਦੇ ਉਪਰਾਲੇ ਹੋਣੇ ਚਾਹੀਦੇ ਨੇ।
ਠੀਕ ਹੈ।
ਮੇਰਾ ਨਾਮ ਜਸਵਿੰਦਰ ਸਿੰਘ ਹੈ, ਮੈਂ ਲੁਧਿਆਣਾ ਇੱਥੇ ਕਚਹਿਰੀ ਦੇ ਵਿੱਚ ਪ੍ਰੈਕਟਿਸ ਕਰਦਾ ਹਾਂ। ਇਹ ਗੁਰਿੰਦਰਪ੍ਰੀਤ ਸਿੰਘ ਜੀ ਨਾਲ ਮੇਰਾ ਬਹੁਤ ਪੁਰਾਣਾ ਤਾਲੁਕ ਵਾਸਤਾ ਹੈ। ਪਹਿਲਾਂ ਵੀ ਅਸੀਂ ਖੇਡਾਂ ਜਦੋਂ ਇਕੱਠੇ ਇਕੱਠੇ ਕਰਾਉਂਦੇ ਰਹੇ ਹਾਂ। ਹੁਣ ਵੀ ਇਹ ਬਹੁਤ ਅੱਛਾ ਈਵੈਂਟ ਕਰਨ ਜਾ ਰਹੇ ਆ ਤਾਂ ਕਿ ਹਾਕੀ ਪ੍ਰਮੋਟ ਹੋਵੇ ਹੋਰ ਵੀ ਇੰਡੀਆ ਦੇ ਵਿੱਚ ਅਤੇ ਤਾਂ ਕਿ ਬੱਚਿਆਂ ਨੂੰ ਵੀ ਸੇਧ ਮਿਲੇ, ਨਸ਼ੇ ਪੱਤੇ ਦੂਰ ਰਹਿਣ, ਗਰਾਊਂਡਾਂ 'ਚ ਆਉਣ, ਖੇਡਣ ਅਤੇ ਆਪਣਾ ਅੱਗੇ ਵਧਣ ਦੇਸ਼ ਲਈ।